ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ, ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ, ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ, ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ, ਸੋ that policing professional ਤਰੀਕੇ ਨਾਲ ਕੀਤੀ ਜਾ ਸਕੇ। ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ। ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ, ਇਸ ਤਰ੍ਹਾਂ ਦੇ ਟ੍ਰੈਂਡ ਦੇਖੇ ਗਏ ਹੈ। ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ, ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੁਵਰਡਸ ਫੇਕ ਐਫਆਈਆਰਸ ਜਾਂ ਜਿਵੇਂ ਮੈਡੀਕਲ ਰਿਪੋਰਟਾਂ ਦੇ ਬੇਸ ਤੇ। ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮਐਲਆਰਸ ਬਣਾਈ ਜਾਂਦੀਆਂ, ਉਹ ਜਿਹੜੀਆਂ ਹੈਗੀਆਂ, ਉਹ ਮੈਰਿਟ ਤੇ ਬਣਾਈ ਜਾਣ। ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ, ਪੁਲਿਸ ਦੀ ਜਿਹੜੀ ਨਫਰੀ ਹੈਗੀ, ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ। ਜਿਹੜੀ 10,000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈ ਹਨ, ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ। ਤੇ ਇੱਕ ਬਹੁਤ ਵੱਡੇ ਪੱਧਰ ਤੇ, ਜਿਹੜੀ ਸ਼ਾਇਦ ਪਿਛਲੇ 30-35 ਸਾਲਾਂ 'ਚ ਕਦੀ ਨਹੀਂ ਹੋਇਆ, ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ। ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸਐਚਓਜ਼ ਹੈਗੇ, ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸਐਚਓਜ਼ ਦੀ ਰਹਿ ਗਈ ਸੀ, ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੁਰਦ ਕਰ ਦੇਣਗੇ। ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ, ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਐਲ ਤੋਂ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ, ਉਹ ਵੀ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ। ਤੇ ਕਾਫੀ ਵੱਡੇ ਪੱਧਰ ਤੇ ਮੋਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ। ਤੇ ਅੰਡਰ ਸਮਾਰਟ ਸਿਟੀ ਪ੍ਰੋਜੈਕਟ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ, 1000 ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ, ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ ਸਮਾਰਟ ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ। ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ, ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇਜ਼ਸ ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ, ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਕਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਸੈਂਕਸ਼ਨ ਹੋਣਗੇ। ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਊਂਟੇਬਿਲਟੀ ਫਿਕਸ ਕੀਤੀ ਜਾਊਗੀ, ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ। ਤੇ ਉਹਨਾਂ ਨੇ ਸਾਰਿਆਂ ਨੂੰ ਐਗਜ਼ੋਰਟ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇ। I would welcome any questions.
Sir, since you said that border region ਲਈ ਬਹੁਤ ਜ਼ਿਆਦਾ ਸਟ੍ਰੈਸ ਸੀਗਾ, but we have seen that in the border range ਬਹੁਤ ਜ਼ਿਆਦਾ ਗ੍ਰੇਨੇਡ ਅਟੈਕਸ ਹੋਏ ਆ ਪਿਛਲੇ ਕੁਝ ਸਮੇਂ 'ਚ। ਐਂਡ ਅਰਲੀਅਰ ਜਦੋਂ ਵੀ ਹੁੰਦਾ ਸਰ, ਪਹਿਲੇ ਡਿਨਾਇਲ ਆ ਜਾਂਦਾ ਵੀ it's a radiator or some tyre, Then you issue a press note saying it was a grenade.
You see, Punjab Police has, if you see, ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਕਿਹਾ ਹੈਗਾ ਕਿ Punjab is fighting the nation's battle, ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫਿਕਲ ਪੋਜੀਸ਼ਨ ਹੈਗੀ, ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤੇ ਜਾਣ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ, ਜੇ ਤੁਸੀਂ ਪਿਛਲੇ 2.5-3 ਸਾਲਾਂ ਦੇ ਵਿੱਚ ਦੇਖੋਗੇ, ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹੈ। ਵਿਦਇਨ ਅ ਫਿਊ ਡੇਜ਼ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹੈ, ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ, ਉਸ ਨੂੰ ਪੰਜਾਬ ਸਰਕਾਰ ਕਮਿਟਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ।
ਡੀਜੀ ਸਾਹਿਬ, ਸਵਾਲ ਉਹਨਾਂ ਦਾ ਇਹ ਸੀਗਾ ਕਿ ਤੁਸੀਂ ਫੜ ਰਹੇ ਹੋ ਬੰਦੇ, ਉਸ ਚੀਜ਼ ਤੇ ਕੋਈ ਡਾਊਟ ਨਹੀਂ। ਪਹਿਲਾਂ ਕਹਿ ਦਿੱਤਾ ਜਾਂਦਾ ਰੇਡੀਏਟਰ ਫਟਿਆ, ਟਾਇਰ ਫਟਿਆ, ਬਾਅਦ ਚ ਪ੍ਰੈਸ ਨੋਟ ਆਉਂਦਾ ਕਿ 10 ਦਿਨਾਂ ਬਾਅਦ ਬੰਦੇ ਫੜ ਲਏ ਜੀ, ਗ੍ਰਨੇਡ ਸਿੱਟਿਆ ਸੀ ਇਹਨਾਂ ਨੇ। ਇਹ ਪਹਿਲਾ ਡਿਨਾਈਲ ਗ੍ਰਨੇਡ ਦੀ ਜਗ੍ਹਾ ਰੇਡੀਏਟਰ ਕਿਉਂ ਕੀਤਾ ਜਾਂਦਾ?
ਦੇਖੋ ਜੀ, ਅਸੀਂ ਸਾਡਾ ਬੜਾ ਕਲੀਅਰ, ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ, ਉਸ ਦੇ ਜਿਹੜੀ ਕਹਿ ਲਓ ਪੈਰਾਮੀਟਰਸ ਹੈ ਜਾਂ ਜਿਵੇਂ ਕੋਈ ਧਮਾਕਾ ਹੋਇਆ, ਕੋਈ ਆਵਾਜ਼ ਹੋਈ, ਉਸ ਦੇ ਮੁਤਾਬਿਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ। ਬਾਅਦ ਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ, ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ, ਤਾਂ ਸਾਡੀ ਬਿਲਕੁਲ policy is clear and transparent.
US ਤੋਂ ਕੱਲ ਕੁਝ ਇਮੀਗ੍ਰੈਂਟਸ ਵਾਪਸੀ ਭੇਜੇ ਜਾ ਰਹੇ, ਰਿਪੋਰਟ ਹੋ ਰਹੇ, ਸਵੇਰੇ 8 ਵਜੇ ਅੰਮ੍ਰਿਤਸਰ ਲੈਂਡ ਕਰਨਗੇ। ਉਸ ਦੇ ਵਿੱਚ ਕੋਈ ਆਪਣੇ ਕੋਲ ਜਾਣਕਾਰੀ ਹੈ ਕਿ ਕੌਣ ਕੌਣ ਜੋ ਕੀ ਬੰਦੇ ਵਾਪਸੀ ਆ ਰਹੇ?
ਅਸੀਂ I think Punjab ਸਰਕਾਰ ਦਾ ਨਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗ੍ਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ, ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਉਹਨਾਂ ਦੇ ਘਰਾਂ। ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ।
ਕ੍ਰਿਮੀਨਲ ਮਾਈਂਡ ਦੇ ਕੋਈ ਬੰਦੇ ਉਧਰ ਗਏ ਹੋਣ, ਇੱਧਰੋਂ ਛੱਡ ਕੇ ਉਧਰ ਵਾਪਸ ਡਿਪੋਰਟ ਕੀਤੇ ਹੋਣ, ਕੋਈ ਉਦਾਂ ਦੀ?
ਸਾਡੇ ਕੋਲ ਹਜੇ ਜੋ ਜਿਹੜੀ, again these are unconfirmed reports, ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ people are likely to be deported.
Sir, law and order ਨੂੰ ਲੈ ਕੇ ਕੀ ਕਰੋਗੇ? ਉਹ ਕੱਲ ਵੀ ਇੱਕ ਖਬਰ ਜਿਹੜੀ ਆਈ ਹੈ ਕੁਝ ਸਮਾਂ ਪਹਿਲਾਂ, ਕੁਲਵੀਰ ਜੀਰਾ ਤੇ ਫਾਇਰਿੰਗ ਹੋਈ ਹੈ, ਇਸ ਤਰੀਕੇ ਦੀ ਘਟਨਾਵਾਂ ਆ ਰਹੀਆਂ ਨੇ, ਇਸ ਨੂੰ ਲੈ ਕੇ ਕੀ ਕੀਤਾ ਜਾਵੇ?
ਦੇਖੋ ਜੀ, ਅਸੀਂ ਬਿਲਕੁਲ ਸਜਗ ਹੈਗੇ। ਅਸੀਂ ਇਨਫੈਕਟ ਅਗਲੇ ਫਾਈਨੈਂਸ਼ੀਅਲ ਈਅਰ 'ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ, ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ। ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ। ਅਦਰਵਾਈਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ, ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਹਾਂ। ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ ਤਾਰਨ ਦਾ ਕੇਸ ਹੋਇਆ ਸੀਗਾ ਜਿੱਥੇ ਸਿਕਿਉਰਿਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ। ਸੋ ਵੈਰੀਫਾਈ ਕਰਕੇ on merit, each case is to be treated on merits.
ਜੀ ਸਰ, ਜੇਲ੍ਹਾਂ ਦੇ ਵਿੱਚ ਕੈਮਰੇ ਲਗਾਉਣ ਦੀ ਗੱਲ ਕੀਤੀ ਜਾ ਰਹੀ ਸੀ ਲਗਾਤਾਰ, ਜੇਲ੍ਹਾਂ ਨੂੰ ਜਿਹੜਾ ਹੈ ਹਾਈਟੈਕ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਅਪਗ੍ਰੇਡ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਪਰ ਉਸ ਦੇ ਉੱਤੇ ਸਿਰਫ ਪ੍ਰਪੋਜ਼ਲਸ ਆਏ, ਹਾਲੇ ਤੱਕ ਉਸ ਦੇ ਉੱਤੇ ਐਕਸ਼ਨ ਜਿਹੜੇ ਨਹੀਂ ਦੇਖਣ ਨੂੰ
ਨਹੀਂ, ਜੇਲ੍ਹਾਂ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ੀਅਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ। ਰੈਦਰ ਸੈਂਟਰਲ ਗਵਰਨਮੈਂਟ, ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ੍ਹ ਬਣਾਉਣ ਦੀ ਤੇ ਲੁਧਿਆਣੇ ਦੇ ਵਿੱਚ ਲੈਂਡ ਆਇਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ੍ਹ ਬਣਾਈ ਜਾਊਗੀ, ਜਿਸ ਦੇ ਵਿੱਚ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ। ਸੋ
प्रोडक्शन वारंट पे प्रोमिनेंट गैंगस्टर्स, करीब 40 से 46 गैंगस्टर्स को पंजाब में लाने के लिए।
ਨਹੀਂ, ਇਹ ਤੇ ਮੈਂ ਹੀ ਮੇਰਾ ਸਟੇਟਮੈਂਟ ਸੀਗਾ। ਬੇਸਿਕਲੀ ਅਸੀਂ ਟਾਈਮ ਟੂ ਟਾਈਮ, ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਿਮੀਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਹੈ, ਸੋ ਲੌਫੁਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ। ਫਿਰ ਸਾਨੂੰ ਇੱਕ ਇੱਕ ਆਨਗੋਇੰਗ ਪ੍ਰੋਸੈਸ ਹੈ। ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ, ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੋੜੀਂਦੇ ਹੈਗੇ, ਪਹਿਲੇ ਸਾਡੇ ਕੋਲ ਸਾਡੀ ਜੇਲ੍ਹਾਂ 'ਚ ਸੀਗੇ ਤੇ ਹੁਣ ਉਹਨਾਂ ਨੂੰ as per process of law ਅਸੀਂ ਕੋਰਟ ਤੋਂ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ।
सर, मेरा एक सवाल है। अमृतसर वाला जो कि कल इंसिडेंट हुआ है, वो क्या ग्रेनेड धमाका था? और इसी के साथ ही सर, ये कौन सा मॉड्यूल है कि वो बंद पड़े चौकियों में कितने बम फेंकते हैं और दहशत फैलाने की, ये कौन सा मॉड्यूल है?
ਦੇਖੋ, ਪਹਿਲੇ ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕਹਿ ਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ, ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਜ਼ਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਆ ਜਾਵੇ। ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ let us not fall prey to this narrative. ਦੇਖੋ, ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਇਨਵੈਸਟੀਗੇਟ ਕਰਦੇ ਹਾਂ, ਉਸ ਦੀ ਤਹਿ ਤੱਕ ਪਹੁੰਚਦੇ ਹਾਂ ਤੇ ਬਿਲਕੁਲ ਸਾਇੰਟੀਫਿਕਲੀ, ਮਤਲਬ ਸੀਸੀਟੀਵੀ ਫੁਟੇਜ ਤੋਂ, ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਹਾਂ। ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਹਾਂ। ਐਟ the same time ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹਿ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ, ਉਹ ਇੱਕ ਕੋਸ਼ਿਸ਼ ਕਰ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ, ਸੇਫ ਨਹੀਂ ਹੈ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ, ਲੋਕਾਂ ਨੂੰ ਕਰਾਂਗਾ ਕਿ don't fall prey to this narrative.
DG ਸਾਹਿਬ, ਕੱਲ ਤੁਸੀਂ ਪਠਾਨਕੋਟ ਜਿਹੜਾ ਇੰਟੀਗ੍ਰੇਟਿਡ ਕਮਾਂਡ ਸੈਂਟਰ ਬਣਾਇਆ, ਕਿ ਇਸ ਤਰੀਕੇ ਦੇ ਇੰਟੀਗ੍ਰੇਟਿਡ ਕਮਾਂਡ ਸੈਂਟਰ ਕੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਤਿਆਰ ਕੀਤੇ ਜਾ ਰਹੇ ਨੇ?
ਹਾਂਜੀ, ਇਨ ਪਾਈਪਲਾਈਨ ਹੈ। ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ। ਤਾਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ, ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ, ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ, ਸੋ that ਉਹ ਬੈਟਰ ਮੋਨੀਟਰਿੰਗ ਕੀਤੀ ਜਾ ਸਕੇ। ਜੇ ਕੋਈ ਕ੍ਰਾਈਮ ਹੁੰਦਾ ਹੈ, ਉਹਦੇ ਡਿਟੈਕਸ਼ਨ 'ਚ ਬਹੁਤ ਹੈਲਪ ਮਿਲਦੀ ਹੈ।
ਤੇ ਜਿਹੜੀ 26 ਤਰੀਕ ਤੋਂ ਤੁਸੀਂ ਇਹ ਕੈਮਰੇ ਉਹ ਕੀਤੇ ਸੀਗੇ, ਇਸ ਨੂੰ ਆਪਰੇਟ ਕੀਤਾ, ਆਪਰੇਸ਼ਨਲ ਕੀਤਾ।
ਹੈ, ਇਹਦਾ ਕੋਈ ਰਿਵਿਊ ਤੁਸੀਂ ਮਹੀਨੇ ਵਾਈਜ਼ ਹਰ ਮਹੀਨੇ ਦਾ ਕੀਤਾ ਜਾਏਗਾ ਕੁਝ ਇਹਦਾ?
ਹਾਂਜੀ, ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ। ਇਨਫੈਕਟ ਸੀਐਮ ਸਾਹਿਬ ਦਾ ਇੱਕ ਬਹੁਤ ਉਹਨਾਂ ਦੀ ਸਪਸ਼ਟ ਹਦਾਇਤ ਹੈ, ਜਦੋਂ ਐਮਪੀ ਵੀ ਸੀਗੇ, ਸਾਨੂੰ ਦੱਸ ਰਹੇ ਸੀ, ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂਰ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ। ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਹੈ। ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਕਾਫੀ।
ਸਰ, ਕਿਉਂਕਿ ਲਾਰੈਂਸ ਗੁਲਾਟੀ, ਇੱਕ ਮਿੰਟ, ਵਰੁਣ, ਸਵਾਲ ਪੁੱਛਿਆ ਸੀਗਾ, ਸੀਆਰਪੀਸੀ ਦੀ ਇੱਕ ਧਾਰਾ ਲੱਗੀ ਹੋਈ ਹੈ, ਉਸ ਦੇ ਤਹਿਤ ਉਹਨੂੰ ਪੇਸ਼ ਨਹੀਂ ਕੀਤਾ ਜਾ ਸਕਦਾ।
ਦੇਖੋ, ਜਿਹੜੇ ਸਬ ਜੁਡਿਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀ ਤੇ।
ਸਰ, ਇੱਕ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਪੁਲਿਸ ਰਿਪੋਰਟ ਤਿਆਰ ਕਰੇਗੀ ਤੇ ਹਸਪੀਟਲ ਦੇ ਵਿੱਚ ਜਿਵੇਂ ਕੇਸ ਫਾਈਲ ਹੁੰਦਾ ਹੈਗਾ ਜਾਂ ਮੈਡੀਕਲ ਹੁੰਦਾ ਹੈਗਾ, ਉਸ ਨੂੰ ਯਕੀਨੀ ਬਣਾਓਗੇ, ਉਸ ਦਾ ਪੈਰਾਮੀਟਰਸ ਕੀ ਰਹਿਣਗੇ? ਕਿਉਂਕਿ ਅਕਸਰ ਦੇਖਿਆ ਇਹ ਜਾਂਦਾ ਕਿ ਗਰਾਊਂਡ ਤੇ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਤਾਂ 2-2 ਮਹੀਨੇ, 3-3 ਮਹੀਨੇ ਉਹ ਰਿਪੋਰਟ ਨਹੀਂ ਹੁੰਦਾ ਹੈਗਾ ਜਾਂ ਬਾਅਦ 'ਚ ਕੁਝ ਹੋਰ ਧਾਰਾਵਾਂ ਦੇ ਨਾਲ ਜਿਹੜਾ ਹੈਗਾ ਉਹ ਰਿਪੋਰਟ ਵੀ ਫੈਬਰੀਕੇਟ ਹੋ ਜਾਂਦੀ ਹੈਗੀ ਹੈ। ਉਹ ਚੀਜ਼ ਨੂੰ ਕਿਵੇਂ ਕਰੋਗੇ? ਬਹੁਤ ਸਾਰੇ ਇਹੋ ਜਿਹੇ ਕੇਸਿਸ ਗਰਾਊਂਡ ਤੇ ਹੈਗੇ ਜੀ, ਬਾਅਦ 'ਚ ਉਹ ਧਾਰਾਵਾਂ
ਨਹੀਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਨਫੈਕਟ ਇਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ। ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ। ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਕਿ ਜਿਹੜੇ ਐਫਆਈਆਰਸ ਦਰਜ ਹੋਣ, ਉਹ ਫੇਅਰਲੀ ਦਰਜ ਹੋਣ, ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ। ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ, ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮਐਲਆਰਸ ਇਸ਼ੂ ਕਰਨ ਤੋਂ ਪਹਿਲੇ ਜਾਂ ਜਿਹੜੇ ਡਿਊ ਕੇਅਰ ਐਂਡ ਕੌਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ।
ਸਰ, ਕੁਝ ਐਸਐਚਓ ਫਾਈਨ ਕੀਤੇ ਨੇ ਜਿਹੜੇ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਕੰਪਲੇਂਟਸ ਨਾਭਾ ਦੇ ਵਿੱਚ ਜਾਂ ਕੁਝ ਹੋਰ ਹੈ?
ਨਹੀਂ, ਇਹਦਾ ਕਰਾਂਗੇ ਜੀ। ਅੱਗੇ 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 ਸਾਰੇ ਐਸਐਸਪੀਜ਼ ਨੂੰ ਇਹ ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਇਸ ਤੁਸੀਂ ਆਇਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਫੇਕ ਐਫਆਈਆਰ ਦੀ ਗੱਲ ਕੀਤੀ ਗਈ ਹੈ, ਟੋਟਲ ਕਿੰਨੀ ਫੇਕ ਐਫਆਈਆਰ ਆਇਡੈਂਟੀਫਾਈ ਹੋਈਆਂ ਨੇ, ਕਿਹੜੇ ਕਿਹੜੇ ਜ਼ਿਲ੍ਹੇ 'ਚ ਹੋਈਆਂ ਨੇ ਤੇ ਕੀ ਤਾੜਨਾ ਦਿੱਤੀ ਗਈ ਐਸਐਸਪੀ?
ਨਹੀਂ ਜੀ ਨਹੀਂ, ਹਜੇ ਤੇ it is CM ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ।
ਸਵਾਲ ਆ ਕਿ ਇਹਦਾ ਪੜਚੋਲ ਵੀ ਕੀਤੀ ਜਾਵੇਗੀ, ਰਿਵਿਊ ਕੀਤਾ ਜਾਵੇਗਾ ਜਿਹੜੇ ਕੇਸ ਗਲਤ ਦਰਜ ਹੋਏ?
ਹਾਂਜੀ, ਰਿਵਿਊ ਕੀਤਾ ਜਾਊਗਾ in due course of time ਜੀ।
ਇੱਕ
ਸਾਹਿਲ, ਇੱਕ ਮਿੰਟ, ਵਨ ਬਾਈ
ਪੋਰਟਲ ਤੇ ਆਈਆਂ ਨੇ ਸਰ ਇਹ ਕੰਪਲੇਂਟ ਜਿਹੜੀਆਂ ਫੇਕ ਐਫਆਈਆਰ ਦੀਆਂ ਆਈਆਂ ਨੇ ਜਾਂ ਐਮਐਲਆਰ ਦੀਆਂ ਆਈਆਂ?
ਦੇਖੋ ਜੀ, ਮੈਨੂੰ ਐਗਜ਼ੈਕਟਲੀ ਨਹੀਂ ਪਤਾ। ਸਾਨੂੰ ਤੇ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ, ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ that ਜਿਹੜੀ ਐਫਆਈਆਰ ਫੇਅਰ ਦਰਜ ਹੋਵੇ, ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ misuse of provision of law ਨਾ ਕੀਤਾ ਜਾਵੇ ਜੀ।
ਡੀਜੀ ਸਾਹਿਬ, ਤੁਹਾਡੇ ਕੋਲੇ ਕਦੇ ਸ਼ਿਕਾਇਤਾਂ ਆਈਆਂ ਨੇ ਕਿ ਫੇਕ ਐਫਆਈਆਰ ਹੋ ਰਹੀਆਂ ਨੇ ਜਾਂ ਐਮਐਲਆਰ ਗਲਤ ਰਿਪੋਰਟਾਂ ਤਿਆਰ ਕਰਾ ਕੇ ਗਲਤ ਐਫਆਈਆਰ ਹੋ ਰਹੀਆਂ ਨੇ? ਕਿਉਂਕਿ ਜਿਹੜਾ ਇਸ਼ੂ ਸੀਐਮ ਸਾਹਿਬ ਤੱਕ ਪਹੁੰਚ ਰਿਹਾ, ਮੇਰੇ ਖਿਆਲ ਨਾਲ ਤੁਹਾਡੇ ਤੱਕ ਪਹਿਲਾਂ ਪਹੁੰਚਣਾ
ਹਾਂਜੀ, ਜਿੱਥੇ ਵੀ ਇਹ ਨੋਟਿਸ ਚ ਆਂਦਾ, ਅਸੀਂ ਕਰੈਕਟਿਵ ਐਕਸ਼ਨ ਲੈਂਦੇ ਵੀ ਹੈਗੇ ਜੀ। ਜੀ ਜੀ।
ਇੱਕ ਸਵਾਲ ਹੈਗਾ ਕਿ ਜਿਹੜੇ ਇੱਕ ਹਦਾਇਤ ਦਿੱਤੀ ਗਈ ਸੀ ਕਿ ਜਿਸ ਇਲਾਕੇ ਦੇ ਵਿੱਚ ਡਰੱਗਸ ਦੇ ਕੋਈ ਅਗਰ ਮੁਲਜ਼ਮ ਪਾਇਆ ਜਾਂਦਾ ਹੈ ਜਾਂ ਡਰੱਗਸ ਵੇਚਦਾ ਫੜਿਆ ਜਾਂਦਾ, ਉਸ ਦੀ ਜ਼ਿੰਮੇਵਾਰੀ ਐਸਐਸਪੀਜ਼ ਦੇ ਉੱਤੇ ਜਿਹੜੀ ਹੈ ਰੱਖੀ ਜਾਏਗੀ, ਕਿ ਉਸ ਨੂੰ ਕਿਸ ਤਰੀਕੇ ਨਾਲ ਇੰਪਲੀਮੈਂਟ ਕੀਤਾ ਗਿਆ? ਕੀ ਕੁਝ ਐਸਐਸਪੀਜ਼ ਦੇ ਉੱਤੇ ਇਸ ਦੇ ਉੱਤੇ ਜ਼ਿੰਮੇਵਾਰੀ ਕੀਤੀ ਗਈ ਹੈ ਅਪਲਾਈ?
ਅਸੀਂ ਦੇਖੋ, ਅਹੀ in fact this meeting was part of, ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ, ਐਸਐਸਪੀਜ਼ ਨੂੰ ਅਸੀਂ ਐਮਪਾਵਰ ਕਰ ਰਹੇ ਹਾਂ, ਉਹ ਡਿਸਟ੍ਰਿਕਟ ਦੇ ਹੈੱਡ ਹੈਗੇ, ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ। ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਊਂਟੇਬਿਲਟੀ ਫਿਕਸ ਕਰਾਂਗੇ, ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ, ਕਿੱਥੇ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ।
ਬਾਰਡਰ ਇਲਾਕੇ ਨੂੰ ਲੈ ਕੇ ਕੋਈ ਖਾਸ ਹਦਾਇਤਾਂ ਦਿੱਤੀਆਂ ਜਿਹੜੇ ਬਾਰਡਰ ਇਲਾਕੇ ਪੈਂਦੇ ਨੇ, ਉੱਥੇ ਕਿਸ ਤਰੀਕੇ ਨਾਲ, ਕਿਉਂਕਿ ਡਰੋਨ ਦੇ ਜ਼ਰੀਏ ਡਰੱਗਸ ਵੀ ਉੱਥੋਂ ਆਉਂਦੀ, ਸਪਲਾਈ ਉਧਰੋਂ ਹੁੰਦੀ।
ਦੇਖੋ, ਬਾਰਡਰ ਤੇ ਸਾਡਾ ਕਾਫੀ ਬਾਰਡਰ ਜ਼ਿਲ੍ਹਿਆਂ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ strengthening of border police stations ਲਈ ਤੇ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਸ ਦੇ ਲਈ ਵੀ ਫੰਡਸ ਦਿੱਤੇ ਗਏ। ਅਸੀਂ ਨਾਕੇ ਬਣਵਾਏ ਹੈਗੇ। ਅਸੀਂ ਹੁਣ ਬੀਐਸਐਫ ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ, ਨਾਕੇ ਹੁੰਦੀ ਹੈ, ਅਸੀਂ ਹੌਟ ਸਪੌਟਸ ਸੈਂਟਰਲ ਏਜੰਸੀਜ਼ ਦੇ ਨਾਲ ਅਸੀਂ ਆਇਡੈਂਟੀਫਾਈ ਕੀਤੇ, ਜਿੱਥੇ ਹੌਟ ਸਪੌਟਸ ਹੈਗੇ ਉੱਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ, ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ, ਨਹੀਂ ਹੈਗਾ, ਤੇ ਉਹ ਇੱਕ ਡੇਟਾਬੇਸ ਅਸੀਂ ਤਿਆਰ ਕੀਤਾ ਹੈ। ਉਸ ਡੇਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟ ਸਪੌਟ ਸਿਲੈਕਟ ਕੀਤੇ। ਹੁਣ ਉਸ ਤੇ ਜਿਵੇਂ ਟੈਕਨੀਕਲ ਕੰਮ ਕਰਦੇ ਹਾਂ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹੈ, ਜਿੱਥੇ ਮੰਨ ਲਓ ਡਰੋਨ ਡ੍ਰੌਪਿੰਗ ਹੁੰਦੀ ਹੈ, ਉਸ ਦੀ technical analysis time to time ਕਰਕੇ ਹੀ ਸਾਨੂੰ ਕਾਮਯਾਬੀ ਮਿਲਦੀ ਹੈ।
Sir, since you've seen that the anti-social elements are targeting the police stations and police posts, especially in the border region, what is being done to strengthen the security of the police station? Because I've seen that net is being overroofed on the police stations, the tins are being
You see, a lot of host of measures matlab, are being taken. First of all, you see, as I said, since we are a border state, so we take the threat is all encompassing. It is not just confined to one set of buildings. So we are taking due care and precautions that we have to keep the entire state secure. So keeping that in mind, we are taking precautions. But for especially, as I mentioned, for police station renovations and all, state government has sanctioned 50 crores.
DG Sahib, accountability ਤੁਸੀਂ ਗੱਲ ਕੀਤੀ, ਚਾਹੇ ਡਰੱਗਸ ਹੋਵੇ, ਚਾਹੇ ਕੁਝ ਵੀ ਇਨਸੀਡੈਂਸ ਹੁੰਦਾ ਪੰਜਾਬ 'ਚ, ਤੁਸੀਂ ਇੱਕ ਵੀ ਐਸਐਸਪੀ ਦਾ ਨਾਮ ਦੱਸ ਸਕਦੇ ਹੋ ਪਿਛਲੇ 3 ਸਾਲ ਦੌਰਾਨ ਤੁਸੀਂ ਕਿਸੇ ਇੱਕ ਐਸਐਸਪੀ ਤੇ ਕਾਰਵਾਈ ਕੀਤੀ ਹੋਈ ਅਕਾਊਂਟੇਬਿਲਟੀ ਲੈ ਕੇ?
ਦੇਖੋ ਜੀ, ਅਸੀਂ ਨਾ ਜੀ
ਸਿਰਫ ਮੀਡੀਆ ਨੂੰ ਕਿਹਾ ਜਾਂਦਾ ਜਾਂ ਆਮ ਜਨਤਾ ਨੂੰ ਕਿਹਾ ਜਾਂਦਾ ਕਿ ਅਸੀਂ ਅਕਾਊਂਟੇਬਿਲਟੀ ਫਿਕਸ ਕਰਤੀ, ਪਰ ਕੋਈ ਕਾਰਵਾਈ ਕੀਤੀ ਹੋਵੇ ਤਾਂ ਦੱਸਿਆ ਜਾਵੇ।
ਦੇਖੋ, ਇਹ ਹੈ ਨਾ, ਕਈ ਚੀਜ਼ਾਂ ਜਿਹੜੀ ਐਡਮਿਨਿਸਟ੍ਰੇਟਿਵ ਹੁੰਦੀਆਂ ਹੈ ਉਹ ਅਸੀਂ ਡਿਸਕਲੋਜ਼ ਨਹੀਂ ਕਰਦੇ। ਸੋ ਜਿਹੜੀ ਸਾਡੀ ਟ੍ਰਾਂਸਫਰਸ ਹੁੰਦੀਆਂ, ਫੋਰ ਐਗਜ਼ਾਮਪਲ, ਅੱਛਾ, ਅਕਾਊਂਟੇਬਿਲਟੀ ਫਿਕਸ ਕਰਨ ਦਾ ਜਿਹੜਾ ਰੀਜ਼ਨ ਹੁੰਦਾ ਹੈ, there parameters ਐਸੈਸ ਕਰਕੇ, ਮਤਲਬ there are several ways of say punishing a person or rewarding a person. So ਜਦੋਂ ਅਸੀਂ ਐਡਮਿਨਿਸਟ੍ਰੇਟਿਵ ਰੀਜ਼ਨ ਕਰਕੇ ਕੁਝ ਲਿਖਦੇ ਹਾਂ ਤਾਂ ਮਤਲਬ ਕਈ ਚੀਜ਼ਾਂ ਅਸੀਂ ਪਬਲਿਕਲੀ ਨਹੀਂ ਕਰਨਾ ਚਾਹੁੰਦੇ, ਮਤਲਬ we don't disclose, so
public ਦਿਖੇ ਤਾਂ ਘੱਟੋ ਘੱਟ ਉਸ ਚੀਜ਼ ਦਾ ਅਸਰ ਜ਼ਿਆਦਾ ਨਹੀਂ ਦਿਖੂ, ਘੱਟੋ ਘੱਟ ਲੋਕਾਂ ਨੂੰ ਪਤਾ ਲੱਗੇ, ਪੁਲਿਸ ਦੇ ਬੰਦੇ ਨੂੰ ਪਤਾ ਲੱਗੇ ਕਿ ਪਬਲਿਕ 'ਚ ਇੱਕ ਚੀਜ਼ ਜਾ ਰਹੀ ਹੈ, ਮੈਂ ਆਪਣੀ ਛਵੀ ਨੂੰ ਸੁਧਾਰਾਂ।
ਨਾਲੇ ਟ੍ਰਾਂਸਪੇਰੈਂਸੀ ਰਹੇਗੀ ਜੀ।
ਹਾਂਜੀ, ਨਹੀਂ, you are absolutely right. So our aim is to balance ਕਿ ਇੱਕ ਮੋਟੀਵੇਸ਼ਨ ਆਫ the force ਵੀ ਹੋਣੀ ਚਾਹੀਦੀ, ਡੀਮੋਰਲਾਈਜੇਸ਼ਨ ਨਾ ਹੋਵੇ ਤੇ ਨਾਲ ਦੀ ਨਾਲ ਅਕਾਊਂਟੇਬਿਲਟੀ ਹੋਵੇ। ਜਿਹੜਾ ਅਫਸਰ ਸਹੀ ਕੰਮ ਕਰ ਰਿਹਾ ਹੈ, ਉਸ ਨੂੰ ਥਾਪੜਾ ਮਿਲੇ, ਐਨਕਰੇਜਮੈਂਟ ਮਿਲੇ। ਜਿਹੜਾ ਅਫਸਰ ਮਾੜਾ ਕੰਮ ਕਰ ਰਿਹਾ ਹੈ, ਜਿਹੜੇ ਬਲੈਕ ਸ਼ੀਪ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹੀ ਚੀਜ਼ ਅਸੀਂ ਕਹਿ ਰਹੇ ਨੇ ਜੀ, ਬਲੈਕ ਸ਼ੀਪ ਹੈ ਜਿਹੜੇ ਘੱਟੋ ਘੱਟ ਪਬਲਿਕ 'ਚ ਆਉਣੇ ਚਾਹੀਦੇ, ਪਬਲਿਕ 'ਚ ਪਤਾ ਲੱਗੇ, ਘੱਟੋ ਘੱਟ ਇਹਦੇ 'ਚ ਮੋਰਲ ਡਾਊਨ ਨਹੀਂ ਹੋਏਗਾ ਬਲਕਿ ਮੋਰਲ ਵਧੇਗਾ ਕਿ ਇਹ ਬੰਦਾ ਮਾੜਾ ਸੀ ਤੇ ਇਹਨੂੰ।
ਨਹੀਂ, that we'll share the I don't have the figures readily available, but ਅਸੀਂ ਮਤਲਬ ਜਿਹੜੇ ਬਲੈਕ ਸ਼ੀਪ ਹੈਗੇ, ਉਹਨਾਂ ਦੇ ਖਿਲਾਫ ਡਿਸਮਿਸਲਸ ਵੀ ਕੀਤੇ ਹੈਗੇ। ਮਤਲਬ ਤਕਰੀਬਨ 150 ਮੁਲਾਜ਼ਮ ਅਸੀਂ ਡਿਸਮਿਸ ਕੀਤੇ ਹੈ ਅੰਡਰ। ਮੇਬੀ ਤੁਹਾਡੀ ਗੱਲ ਸ਼ਾਇਦ ਠੀਕ ਹੈ ਕਿ ਅਸੀਂ ਇਸ ਨੂੰ ਪਬਲਿਸਾਈਜ਼ ਨਹੀਂ ਕੀਤਾ, ਅਸੀਂ ਡਿਸਮਿਸ ਵੀ ਕੀਤੇ, ਅਸੀਂ ਗ੍ਰਿਫਤਾਰ ਵੀ ਕੀਤੇ।
ਹਾਇਰ ਆਫੀਸਰ ਦੀ ਗੱਲ।
ਹਾਂਜੀ, ਅਸੀਂ ਆਫ ਆਲ ਰੈਂਕਸ, ਅਸੀਂ of all ranks we have taken action.
China ਡੋਰ ਨੂੰ ਲੈ ਕੇ ਤੁਸੀਂ ਪਿੱਛੇ ਆਪਰੇਸ਼ਨ ਵੀ ਚਲਾਏ ਤੇ ਲਗਾਤਾਰ ਚੱਲ ਵੀ ਰਿਹਾ ਹੈ। ਇਸ ਨੂੰ ਲੈ ਕੇ ਹਦਾਇਤਾਂ ਵੀ ਜਾਰੀ, ਲੇਕਿਨ ਉਹਦੇ ਬਾਵਜੂਦ ਕਾਫੀ ਸਾਰੇ ਜਿਹੜੇ ਮੈਟਰ ਮਾਮਲੇ ਸਾਹਮਣੇ ਆ ਰਹੇ ਨੇ। ਰੋਜ਼ ਕੋਈ ਨਾ ਕੋਈ ਹਾਦਸਾ ਸਾਹਮਣੇ ਆ ਰਿਹਾ ਹੈ ਜਿਹਦੇ ਚ ਚਾਈਨਾ ਡੋਰ ਦੀ ਵਜ੍ਹਾ।
ਨਹੀਂ, again I would agree with you ਕਿ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ, ਚਾਈਨਾ ਡੋਰ ਤੋਂ ਕਾਫੀ ਨੁਕਸਾਨ ਹੋਇਆ ਹੈ। ਇਸ ਤੇ 144 ਦੇ ਆਰਡਰਸ ਹਰ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਕੀਤੇ ਹੈ। ਉਹਨਾਂ ਦੀ ਅਸੀਂ ਉਹ ਵੀ FIRs ਦਰਜ ਹੋਈਆਂ, ਜਿੱਥੇ ਅਸੀਂ ਰੇਡਸ ਵੀ ਕੀਤੇ ਹੈ ਜੁਆਇੰਟਲੀ, ਜਿੱਥੇ ਇਹਨਾਂ ਨੇ ਸਟਾਕ ਪਾਈਲਿੰਗ ਇਲੀਗਲੀ ਕੀਤੀ ਹੈ, ਉਹ ਇਹਨਾਂ ਦੇ ਐਕਸਪੋਜ਼ ਕੀਤੇ ਹੈ। ਤੇ ਐਟ the same time ਜਿੱਥੇ ਨੁਕਸਾਨ ਹੋਇਆ, ਅਸੀਂ even attempt to murder, serious offences 'ਚ ਅਸੀਂ FIR ਦਰਜ ਕਰਕੇ ਗ੍ਰਿਫਤਾਰੀਆਂ ਵੀ ਕੀਤੀਆਂ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਐਸਐਚਓ ਚਾਈਨਾ ਡੋਰ ਦੇ ਮਾਮਲੇ ਵਿੱਚ ਲੈ ਕੇ ਕੁਝ ਬੰਦੇ ਨੂੰ ਫੜ ਕੇ ਲੈ ਕੇ ਆਂਦਾ ਹੈ।
ਕਾਫੀ ਵਾਇਰਲ ਹੈ ਸਾਰੇ ਵੀਡੀਓ।
ਉਹ ਫੜ ਕੇ ਲੈ ਕੇ ਆਂਦਾ, ਇੱਕ ਐਮਐਲਏ ਕਾਲ ਕਰਦਾ ਤੇ ਕਾਫੀ ਥ੍ਰੈਟ ਵੀ ਕਰਦਾ ਐਸਐਚਓ ਨੂੰ। ਉਸ ਮਾਮਲੇ 'ਚ ਤੁਸੀਂ ਕੋਈ ਕਾਰਵਾਈ ਕੀਤੀ ਜੀ ਐਮਐਲਏ ਦੇ ਖਿਲਾਫ?
ਫਿਲਮ ਦੀ ਹੈ, ਫਿਲਮ ਦੀ ਵੀਡੀਓ, ਫਿਲਮ ਫੇਕ ਸ਼ਾਰਟ
ਸ਼ਾਰਟ
ਸਰ, मेरा चाइना डोर में ही एक हुआ है सर, हमने FIR दर्ज कर दी, क्या उस सोर्स तक पुलिस पहुंच?